ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਵਿੱਚ ਨਵੇਂ ਬਲੌਗ ਨਾਲ ਹਾਜ਼ਰ ਹਾਂ ਜੀ। ਆਹ ਵੇਖੋ ਜੀ, ਪਰਸੋਂ ਮੀਂਹ ਦਾ ਜਿਹੜਾ ਕਹਿਰ ਤੀ। ਆਹ ਵੇਖੋ ਜੀ, ਜੀਰੀ ਨੂੰ ਸਾਰੀ ਜਿਹੜੀ ਹੈਗੀ ਆ ਉਹ ਛੁੱਟੀ ਕਰਤੀ ਤੇ ਕਿਸਾਨ ਭਰਾਵਾਂ ਨੂੰ ਮੁਸ਼ਕਿਲ ਹੁੰਦੀ ਆ, ਕਿਉਂਕਿ ਜਿਹੜੀ ਜੀਰੀ ਆ ਇਹ ਗਿੱਲੀ ਆ ਤੇ ਇਹਦਾ ਭਾਰ ਕਾਫੀ ਹੋ ਜਾਂਦਾ ਏ। ਜਿਸ ਦੌਰਾਨ ਮੰਡੀ ਵਿੱਚ ਆੜ੍ਹਤੀਆਂ ਦੀ ਹੜਤਾਲ ਹੋਈ ਹੋਈ ਹੈ ਜੀ, ਕਿਉਂਕਿ ਉਹਨਾਂ ਦੀ ਹੁਣ ਜਿਹੜੀ ਪੂਰੀ ਵਸੂਲੀ ਆ ਉਹ ਨਹੀਂ ਮਿਲਦੀ ਉਹਨਾਂ ਨੂੰ। ਜਿਹੜੇ ਕਿਸਾਨ ਭਰਾ ਨੇ ਜਿਹੜੇ ਖਿਲਾਉਂਦੇ ਨੇ, ਉਹਨਾਂ ਨੂੰ ਵੀ ਨਹੀਂ ਮਿਹਨਤ ਉਹਨਾਂ ਦੇ ਪੱਲੇ ਪਈ, ਕਿਉਂਕਿ ਅੱਧਿਆਂ ਦੀ ਆਹ ਦੇਖੋ ਜੀਰੀ ਮੀਂਹ ਨੇ ਕਹਿਰ ਕੀਤੀ ਪਈ ਆ, ਵਿਛਾਈ ਪਈ ਆ ਜਿਵੇਂ। ਦੇਖੋ ਜੀ ਧਿਆਨ ਨਾਲ। ਤੇ ਬਾਕੀ ਤੁਸੀਂ ਦੇਖੋ ਜੀ ਇਹਨਾਂ ਦਾ ਕੀ ਹੋਊਗਾ। ਮਿਲਦੇ ਜੀ ਅਗਲੇ ਬਲੌਗ ਵਿੱਚ।